ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਪੀਐਨਬੀ ਬੈਂਕ ਦੀ ਮੁੱਖ ਬ੍ਰਾਂਚ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਪੀਐਨਬੀ ਬੈਂਕ ਦੀ 130ਵੀਂ ਸਥਾਪਨਾ ਦਿਵਸ ਦੇ ਮੌਕੇ ਤੇ ਅੱਜ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਨੇ ਆਪਣਾ ਖੂਨਦਾਨ ਕੀਤਾ ਹੈ। ਉਹਨਾਂ ਕਿਹਾ ਕਿ ਇਸ ਨਾਲ ਕਈ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਹੈ। ਖੂਨਦਾਨ ਮਹਾਦਾਨ ਹੁੰਦਾ ਹੈ, ਜਿਸ ਦੇ ਚਲਦਿਆਂ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਸੈਂਕੜੇ ਲੋਕਾਂ ਨੇ ਇਸ ਵਿੱਚ ਖੂਨਦਾਨ ਵੀ ਕੀਤਾ ਹੈ। ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ report.
Assistant General Secretary, Ludhiana Zone, All India Punjab National Bank Officer Association, Ludhiana.
ਸਾਹਿਬ, ਕਿੰਨਵਾਂ ਲਗਾਇਆ ਜਾ ਰਿਹਾ ਬਲੱਡ ਕੈਂਪ?
ਅੱਜ ਸਰ ਅਸੀਂ ਜੋ ਪੰਜਾਬ ਨੈਸ਼ਨਲ ਬੈਂਕ ਦਾ 130ਵਾਂ ਸਥਾਪਨਾ ਦਿਵਸ, ਉਹਦੇ ਮੌਕੇ ਦੇ ਉੱਪਰ ਅਸੀਂ ਬਲੱਡ ਡੋਨੇਸ਼ਨ ਕੈਂਪ ਰੱਖਿਆ ਆਪਣੇ ਸਰਕਲ ਆਫਿਸ ਪੰਜਾਬ ਨੈਸ਼ਨਲ ਬੈਂਕ ਲੁਧਿਆਣਾ ਦੇ ਵਿੱਚ, ਜਿਹਦੇ ਵਿੱਚ ਸਾਨੂੰ 100 ਤੋਂ ਵੱਧ ਜਿਹੜੇ ਇਸ ਟਾਈਮ ਜਿਹੜੇ ਆ ਬਲੱਡ ਡੋਨੇਟ ਕਰ ਚੁੱਕੇ ਆ। ਤੇ ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਜਿਹੜਾ ਬਲੱਡ ਡੋਨੇਸ਼ਨ ਕਿਸੇ ਦੀ ਜਿਹੜੀ ਲਾਈਫ ਨੂੰ ਬਚਾ ਸਕਦਾ ਹੈ ਕਿਸੇ ਨੂੰ ਅੱਗੇ ਬਲੱਡ ਦੇ ਕੇ। ਤਾਂ ਮੈਂ ਇਹੀ ਜਿਹੜੇ ਲੋਕ ਜਿਹੜੇ ਆਪਣੇ ਆਫੀਸਰ ਸਟਾਫ ਹੈ, ਜਿਹੜਾ ਸਾਡਾ ਬੈਂਕ ਦਾ ਸਟਾਫ ਹੈ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਅਸੀਂ ਹੋਪ ਕਰਦੇ ਹਾਂ 100 ਤੋਂ ਉੱਪਰ ਜਿਹੜੇ ਆ ਸਾਡੇ ਜਿਹੜੇ ਆ ਡੋਨੇਟ ਹੋਣਗੇ ਅੱਜ।
ਤੇ ਸਾਰੇ ਬੈਂਕ ਦੇ ਮੁਲਾਜ਼ਮ ਹੀ ਜਿਹੜੇ ਵੀ?
ਹਾਂ ਸਰ, ਸਾਰੇ ਬੈਂਕ ਦੇ ਮੁਲਾਜ਼ਮ ਹੈ। ਉਸ ਤੋਂ ਇਲਾਵਾ ਕੁਝ ਵਲੰਟੀਅਰ ਵੀ ਆ ਉਹਨਾਂ ਦੇ ਜਿਹੜੇ ਅੱਜ ਬਲੱਡ ਡੋਨੇਟ ਕਰ ਰਹੇ ਆ। ਬੇਸਿਕਲੀ ਮੈਂ ਦੱਸਣਾ ਚਾਹੂੰਗਾ, ਜਿਹੜੇ ਬੈਂਕ ਨੂੰ ਅੱਜ 130 ਬੈਂਕ ਨੂੰ ਜਿਹੜੇ 130 ਸਾਲ ਪੂਰੇ ਹੋਣ ਜਾ ਰਹੇ ਆ, ਜਿਹੜਾ ਪੰਜਾਬ ਨੈਸ਼ਨਲ ਬੈਂਕ ਸਵਦੇਸ਼ੀ ਬੈਂਕ ਦਾ ਜਿਹੜਾ ਕਨਸੈਪਟ ਸੀਗਾ, ਲਾਲਾ ਲਾਜਪਤ ਰਾਏ ਔਰ ਦਿਆਲ ਸਿੰਘ ਮਜੀਠੀਆ ਜੀ ਨੇ ਸ਼ੁਰੂ ਕੀਤਾ ਸੀਗਾ ਔਰ ਇੱਕ ਸੁਤੰਤਰਤਾ ਦੀ ਲਹਿਰ ਦੇ ਦੌਰਾਨ ਸ਼ੁਰੂ ਕੀਤਾ ਗਿਆ ਸੀ ਬੈਂਕ ਇਹ। ਤੇ ਉਹ ਜਿੰਨੇ ਵੀ ਸਾਡੇ ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ, ਇੰਦਰਾ ਗਾਂਧੀ, ਈਵਨ ਜਲਿਆਂਵਾਲਾ ਬਾਗ ਕਮੇਟੀ ਦੇ ਜਿਨ੍ਹਾਂ ਦੇ ਵੀ ਖਾਤੇ ਸੀਗੇ, ਉਹ ਇਸ ਬੈਂਕ ਦੇ ਵਿੱਚ ਸੀਗੇ। ਪਾਰਟੀਸ਼ਨ ਦੇ ਦੌਰਾਨ ਕਈ ਲੋਕਾਂ ਦਾ ਜਿਹੜਾ ਪੈਸਾ ਸੀ ਇਸ ਬੈਂਕ ਦੇ ਵਿੱਚ ਸੀਗਾ ਔਰ ਜਿਨ੍ਹਾਂ ਲੋਕਾਂ ਕੋਲੇ ਕੋਈ ਰਿਕਾਰਡ ਵੀ ਨਹੀਂ ਸੀਗਾ, ਉਹਨਾਂ ਦਾ ਵੀ ਬੈਂਕ ਦਾ ਇੱਕ ਇੱਕ ਪਾਈ ਜਿਹੜੀ ਬੈਂਕ ਨੇ ਚੁਕਾਈ ਹੈ।
सर, मैं शिल्पी कश्यप, पंजाब नेशनल बैंक सर्कल ऑफिस लुधियाना से वुमेन विंग चेयरपर्सन।
क्या कहना चाहते हो आज जो बैंक में लगाया, अपना ब्लड बैंक लगाया?
सर, जैसे कि हमारे एजी सर ने, रोहित सर ने बताया कि आज हमारा पंजाब नेशनल बैंक का 130वां स्थापना दिवस है, तो उसके उपलक्ष्य में हमारे पंजाब नेशनल बैंक के जितने भी कर्मचारी हैं, यहाँ पे स्वैच्छिक अपने इच्छा के अनुसार और यहाँ पे ब्लड डोनेट कर रहे हैं। तो जैसे कि आप जानते हो कि रक्तदान महादान होता है, तो ये बॉडी के लिए जैसे ब्लड बहुत ज़रूरी होता है, तो जिन एम्प्लॉयज़ को, तो जिन लोगों को इसकी आवश्यकता पड़ेगी, तो वहाँ पे इसको यूज़ किया जाएगा। और 12 अप्रैल को भी कैंप दोबारा से आयोजित किया जा रहा है यहाँ पे, तो मेडिकल कैंप है। तो आप सबसे अनुरोध है कि कृपया यहाँ पे आएँ और अपना स्वास्थ्य चेकअप करवाएं। तो पंजाब नेशनल बैंक का बहुत बहुत धन्यवाद।